ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਦੇ ਵਿਰੁੱਧ ਲੋਕਾਂ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਹੈ ਤੇ ਡਰਦੇ ਮਾਰੇ ਮੰਤਰੀ ਜਾਂ MLA ਤਾਂ ਪਿੰਡਾਂ 'ਚ ਲੋਕਾਂ ਨੂੰ ਜੋ ਉਹਨਾਂ ਨੇ ਬਣਾਈ ਹੈ ਵੀ ਅਸੀਂ ਸਮਝਾਈਏ, ਜੋ ਉੱਤੋਂ ਦਿੱਲੀ ਤੋਂ ਹਦਾਇਤਾਂ ਨੇ, ਉਹਨਾਂ ਦੀਆਂ ਮੀਟਿੰਗਾਂ 'ਤੇ ਮੀਟਿੰਗਾਂ ਚੱਲ ਰਹੀਆਂ ਨੇ ਵੀ ਉਹਨਾਂ ਨੂੰ ਸਮਝਾਓ, ਲੋਕਾਂ ਨੂੰ ਇਹਦੇ ਫਾਇਦੇ ਦੱਸੋ। ਕੋਈ ਡਰਦੇ ਮਾਰੇ MLA ਮੰਤਰੀ ਤਾਂ ਨਹੀਂ ਜਾਂਦੇ, ਅਧਿਕਾਰੀਆਂ ਨੂੰ ਭੇਜ ਰਹੇ ਹੈ ਵੀ ਅਧਿਕਾਰੀਆਂ ਦੀ ਲੋਕ ਕੋਈ ਸੁਣਦੇ ਨਹੀਂ ਤੇ ਨਾ ਸੁਣਨੀ ਚਾਹੀਦੀ ਹੈ ਉਹਨਾਂ ਨੂੰ, ਕਿਉਂਕਿ ਇਸ ਪਾਲਿਸੀ ਦੇ ਵਿੱਚ ਕੁਝ ਵੀ ਅਜਿਹਾ ਨਹੀਂ ਜਿਹੜਾ ਲੋਕਾਂ ਨੂੰ ਦੇ ਅੱਗੇ ਪਰੋਸਿਆ ਜਾ ਸਕੇ। ਸੋ ਅੱਜ ਸਰਕਾਰ ਨੇ ਕੈਬਨਿਟ ਮੀਟਿੰਗ ਕਰਨੀ ਹੈ, ਹਾਲੇ ਤੱਕ ਏਜੰਡਾ ਤਾਂ ਨਹੀਂ ਆਇਆ ਵੀ ਕੀ ਹੈ। ਜੇ ਸਰਕਾਰ ਚੰਗੀ ਹੋਵੇ ਫਿਰ ਵੀ ਜਿਵੇਂ ਕਹਿੰਦੇ ਆ ਵੀ ਡੁੱਲਿਆਂ ਬੇਰਾਂ ਦਾ ਕੁਝ ਨਹੀਂ ਵਿਗੜਿਆ, ਜੇ ਉਹ ਅੱਜ ਵੀ ਇਸ ਮੀਟਿੰਗ 'ਚ ਏਜੰਡਾ ਲਿਆ ਕੇ ਇਸ ਪਾਲਿਸੀ ਨੂੰ, ਜਿਹਨੂੰ ਅੰਗਰੇਜ਼ੀ 'ਚ ਲੌਕ ਸਟਾਕ ਐਂਡ ਬੈਰਲ ਕਹਿੰਦੇ ਆ, ਮੁੱਢੋਂ ਸੁੱਟੋ ਅਸੀਂ ਕਿਹਾ ਸੀਗਾ ਇੱਕ ਦਿਨ ਪਹਿਲਾਂ ਵੀ, ਜੇ ਰੱਦ ਕਰ ਦਿੰਦੀ ਹੈ ਤਾਂ ਵੀ ਕੁਛ ਬਚ ਜੂ, ਨਹੀਂ ਤਾਂ ਨਾਲੇ ਤਾਂ 100 ਛਿੱਤਰ ਖਾਣਗੇ ਆਮ ਆਦਮੀ ਪਾਰਟੀ ਵਾਲੇ ਤੇ ਨਾਲੇ 100 ਗੰਢਾ ਖਾਣਗੇ ਤੇ ਦਿੱਲੀ ਵਾਲਿਆਂ ਦਾ ਕੁਝ ਨਹੀਂ ਜਾਣਾ ਤੇ ਇੱਥੋਂ ਲੋਕਾਂ ਨੇ ਇਹਨਾਂ ਨੂੰ ਪੁੱਛਣਾ ਵੀ ਕੁਛ ਨਹੀਂ ਤੇ ਲੈਂਡ ਪਾਲਿਸੀ ਤਾਂ ਬਣਨੀ ਕੀ ਹੈ, ਇਹ ਤਾਂ ਲਾਗੂ ਹੋਣੀ ਹੀ ਨਹੀਂ। ਸੋ ਇਹਨਾਂ ਨੂੰ ਆਪਣਾ ਪੜ੍ਹਿਆ ਵਿਚਾਰਨਾ ਚਾਹੀਦਾ ਹੈ। ਦੂਜੀ ਗੱਲ ਦੋਸਤੋ ਇਹ ਹੈ ਕਿ ਬੰਗਲਾਦੇਸ਼ੀ ਤੇ ਰੋਹਿੰਗੀਆਂ ਦਾ ਜਿਹੜਾ ਬਹੁਤ ਵੱਡਾ ਹਊਆ ਦੇਸ਼ ਭਰ ਦੇ ਵਿੱਚ ਬਣਾਇਆ ਹੋਇਆ ਹੈ, ਉਸ ਦੀ ਬਹੁਤ ਵੱਡੀ ਖਬਰ, ਦੋ ਤਿੰਨ ਖਬਰਾਂ ਅੱਜ ਇੰਡੀਅਨ ਐਕਸਪ੍ਰੈਸ ਨੇ ਲਾਈਆਂ ਨੇ। ਗਰਾਊਂਡ ਦੀ ਰਿਪੋਰਟ ਹੈ ਵੀ ਲੋਕ ਕਿੱਦਾਂ ਮਹਿਸੂਸ ਕਰਦੇ ਹੈ। ਉੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੱਛਮੀ ਬੰਗਾਲ ਤੋਂ ਆਏ ਹੋਏ ਬੰਗਾਲੀ ਭਾਸ਼ਾ ਬੋਲਣ ਵਾਲੇ ਲੋਕਾਂ ਨੂੰ ਉਹਨਾਂ ਨੇ ਫੜ ਕੇ ਅੰਦਰ ਦਿੱਤਾ ਹੋਇਆ, ਕਈ ਕਈ ਦਿਨਾਂ ਤੋਂ ਉਹਨਾਂ ਦੀ ਉੱਗ ਸੂਹ ਨਹੀਂ ਕੱਢੀ ਜਾਂਦੀ। ਲੋਕ ਦਰ ਦਰ ਮਾਰੇ ਭਟਕਦੇ ਫਿਰਦੇ ਆ ਵੀ ਸਾਡੇ ਘਰ ਵਾਲਾ ਕਿੱਥੇ ਗਿਆ, ਸਾਡਾ ਭਰਾ ਕਿੱਥੇ ਗਿਆ, ਹੋਰ ਹੈ। ਤੇ ਉਹ ਵੀ ਆਪਣੀ ਤੌਰ 'ਤੇ ਉਹ ਨੇ ਤੇ ਦੂਜੇ ਬੰਨੇ ਉਹ ਆਪਣੇ ਸਬੂਤ ਦੇ ਰਹੇ ਆ ਵੀ ਅਸੀਂ ਉੱਥੋਂ ਦੇ ਮੁਰਸ਼ਿਦਾਬਾਦ ਜ਼ਿਲ੍ਹੇ ਦੇ ਫਲਾਣੇ ਪਿੰਡ ਤੋਂ, ਅਸੀਂ ਮਾਲਦਾ ਜ਼ਿਲ੍ਹੇ ਦੇ ਫਲਾਣੇ ਪਿੰਡ ਤੋਂ ਆ ਤੇ ਜਿਹੜਾ ਦੂਜਾ ਹੈਗਾ ਅਸੀਂ ਫਲਾਣੇ ਪਿੰਡ ਤੋਂ ਆ, ਤੇ ਉਹਨਾਂ ਦੀ ਗੱਲ ਬਹੁਤੀ ਜ਼ਿਆਦਾ ਸੁਣੀ ਨਹੀਂ ਜਾ ਰਹੀ। ਮਾਲਦਾ ਜ਼ਿਲ੍ਹਾ ਵੀ ਉਹਨਾਂ ਦੇ ਵਿੱਚ ਹੈ ਤੇ ਨਾਦੀਆ ਜ਼ਿਲ੍ਹਾ ਵੀ ਉਹਦੇ ਵਿੱਚ ਹੈ, ਉੱਥੋਂ ਅਸੀਂ ਹੈਗੇ ਹਾਂ, ਪਰ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇੱਕ ਤਾਂ ਇਹ ਪਹਿਲੂ ਹੈ ਜਿਹੜਾ ਕਿ ਅਮਿਤ ਸ਼ਾਹ ਜੀ ਕੋਈ ਵੀ ਅਸੀਂ ਕੋਈ ਵੀ ਘੁਸਪੈਠੀਆ ਰਹਿਣ ਨਹੀਂ ਦੇਣਾ, ਘੁਸਪੈਠੀਏ ਤਾਂ ਹੈ ਹੀ ਨਹੀਂ, ਉਹ ਤਾਂ ਭਾਰਤੀ ਲੋਕ ਨੇ। ਤੁਸੀਂ ਭਾਰਤੀ ਲੋਕਾਂ ਦੇ ਵਿੱਚ ਬੇਗਾਨਗੀ ਦੀ ਭਾਸ਼ਾ, ਆਪਣੇ ਬੇਗਾਨਗੀ ਦੀ ਭਾਵਨਾ ਪੈਦਾ ਕਰੋਗੇ ਤਾਂ ਇਹ ਤੁਹਾਡੇ ਲਈ ਬਹੁਤ ਹੀ ਖਤਰਨਾਕ ਹੋਊਗੀ, ਸਾਰੇ ਦੇਸ਼ ਲਈ ਖਤਰਨਾਕ ਹੋਊਗੀ। ਕਿਤੇ ਨਾ ਕਿਤੇ ਅਜਿਹੀਆਂ ਗੱਲਾਂ ਵੱਧਦੀਆਂ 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 ਦੇਸ਼ ਦੇ ਟੁਕੜੇ ਕਰਾਉਣ ਦੀਆਂ ਹੁੰਦੀਆਂ ਨੇ। ਇਹਨਾਂ ਤੋਂ ਬਚ ਕੇ ਰਹਿਣ ਦੀ ਲੋੜ ਹੁੰਦੀ ਹੈ ਤੇ ਤੁਸੀਂ ਇਹ ਕੰਮ ਬਹੁਤ ਅੱਗ ਨਾਲ ਖੇਡ ਰਹੇ ਹੋ ਦੇਸ਼ ਨਾਲ।
ਤੇ ਅਸੀਂ ਅਗਲੀ ਗੱਲ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਜੇ ਕੋਈ ਮੰਨ ਲਓ ਤੁਹਾਨੂੰ ਸੂਹ ਹੈ ਵੀ ਆਹ ਫਲਾਣੇ ਬੰਦੇ ਬੰਗਲਾਦੇਸ਼ੀ ਨੇ, ਇੱਕ, ਦੋ ਜਾਂ ਤਿੰਨ, ਸਮੁੱਚੇ ਦੇ ਸਮੁੱਚੇ ਬੰਗਾਲੀ ਭਾਸ਼ਾ ਬੋਲਣ ਵਾਲੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਬਜਾਏ ਉਹ ਇੱਕ ਜਾਂ ਦੋ ਦੀ ਵੈਰੀਫਿਕੇਸ਼ਨ ਕਰ ਲਓ। ਤੁਸੀਂ ਵਾਢਿਓਂ ਲਾਹ ਜਿਹੜੀ ਵੈਰੀਫਿਕੇਸ਼ਨ ਕਰਦੇ ਹੋ, ਇਹ ਬਿਲਕੁਲ ਹੀ ਗਲਤ ਹੈ। ਜਿਵੇਂ ਪੰਜਾਬ ਦੇ ਵਿੱਚ ਕਿਸੇ ਟਾਈਮ ਦੇ ਉੱਤੇ ਇੱਕ ਹਾਲਾਤ ਸੀਗੇ, ਅਸੀਂ ਉਹ ਜਿਹੜੇ ਬੰਦੇ ਠੂਹ ਠਾਹ ਕਰਕੇ ਬੇਗੁਨਾਹਾਂ ਨੂੰ ਮਾਰਦੇ ਸੀ, ਚਾਹੇ ਉਹ ਬੱਸਾਂ 'ਚੋਂ ਲਾਹ ਕੇ ਹਿੰਦੂ ਮਾਰੇ, ਚਾਹੇ ਕੋਈ ਦੂਜੇ ਮਾਰੇ, ਅਸੀਂ ਉਹਨਾਂ ਦਾ ਕਦੇ ਵੀ ਸਮਰਥਨ ਨਹੀਂ ਕੀਤਾ ਤੇ ਨਾ ਕੀਤਾ ਜਾ ਸਕਦਾ, ਨਾ ਕਰਾਂਗੇ। ਪਰ ਉਹ ਵੀ ਦੂਜੀ ਗੱਲ ਦੂਸਰੀ ਵੀ ਹੈ ਵੀ ਕਿਸੇ ਵੀ ਬੱਸ ਦੇ ਵਿੱਚ ਕੋਈ ਦਾੜ੍ਹੀ ਵਾਲਾ ਮੁੰਡਾ ਨੌਜਵਾਨ ਹੈ ਜਾਂ ਕੋਈ ਪੱਗ ਵਾਲਾ ਹੈਗਾ, ਉਹਨੂੰ ਫੜ ਫੜ ਕੇ ਪਰੇਸ਼ਾਨ ਕੀਤਾ ਜਾਂਦਾ ਸੀ। ਉਹਨੂੰ ਹਰ ਵਾਰ ਇੱਕ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਂਦਾ ਸੀ ਵੀ ਇਹ ਤਾਂ ਅੱਤਵਾਦੀ ਪੱਕਾ ਹੀ ਹੈਗਾ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਲੋਕਾਂ 'ਚ ਬੇਗਾਨਗੀ ਦੀ ਭਾਵਨਾ ਲੈ ਕੇ ਆਉਂਦੀਆਂ ਨੇ ਤੇ ਦੇਸ਼ ਦੇ ਲਈ, ਦੇਸ਼ ਦੇ ਲੋਕਾਂ ਦੀ ਏਕਤਾ ਲਈ ਤੇ ਦੇਸ਼ ਦੀ ਜਿਹੜੀ ਬਾਕੀ ਜਿਹੜੀਆਂ ਇੰਟੈਗ੍ਰਿਟੀ ਹੈ ਉਹਦੇ ਲਈ ਬਹੁਤ ਵੱਡਾ ਖਤਰਾ ਨੇ ਇਹ ਗੱਲਾਂ। ਸੋ ਅਗਲੀ ਗੱਲ ਦੋਸਤੋ ਅਸੀਂ ਤੁਹਾਡੇ ਨਾਲ ਇਹ ਕਰਨ, ਇੱਕ ਇਹਦੇ ਵਿੱਚ ਹੀ ਇੱਕ ਉਹਨਾਂ ਨੇ ਇੱਕ ਰਿਪੋਰਟ ਇਹ ਵੀ ਲਾਈ ਹੈ ਵੀ ਗੁੜਗਾਓਂ ਦੇ ਵਿੱਚ ਬਹੁਤ ਸਾਰੇ ਸੈਕਟਰਾਂ ਦਾ ਉਹਨਾਂ ਨੇ ਨਾਂ ਲਿਖਿਆ ਹੈ ਕਿ ਉੱਥੇ ਜਿਹੜੇ ਇਹ ਪੱਛਮੀ ਬੰਗਾਲ ਤੋਂ ਆਏ ਹੋਏ ਲੋਕ, ਬੰਗਾਲੀ ਲੋਕ ਸੀ ਜਿਹੜੇ, ਉਹ ਜਿੱਥੇ ਕੋਈ ਕੂੜਾ ਕਰਕਟ ਚੱਕ ਕੇ ਸਿੱਟ ਰਿਹਾ ਤੇ ਕੋਈ ਘਰਾਂ ਦੇ ਵਿੱਚ ਲੋਕ ਸਾਫ਼ ਸਫਾਈ ਦਾ ਕੰਮ ਕਰਦੀਆਂ ਨੇ ਔਰਤਾਂ, ਉਹ ਉਹਨਾਂ ਦੇ ਨੱਕ 'ਚ ਦਮ ਆਇਆ ਪਿਆ। ਜਿਹੜੀਆਂ ਉੱਥੋਂ ਦੀਆਂ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਾਂ ਨੇ, ਜਿਹੜੀਆਂ ਕਦੇ-ਕਦੇ ਬੀਜੇਪੀ ਦੀਆਂ ਨੀਤੀਆਂ ਦੀ ਪੂਰਨ ਤੌਰ 'ਤੇ ਸਮਰਥਨ ਕਰਦੀਆਂ ਨੇ, ਉਹਨਾਂ ਨੂੰ ਦੁੱਭਰ ਹੋਇਆ ਪਿਆ ਹਰ ਰੋਜ਼ ਗੁਜ਼ਾਰਨਾ। ਘਰਾਂ ਦੇ ਵਿੱਚ ਕੰਮ ਕਰਨ ਤੋਂ ਵੀ ਔਖੇ ਆ ਤੇ ਬਾਹਰ ਸੜਕਾਂ 'ਤੇ ਗੰਦ ਪਿਆ ਹੋਇਆ ਹੈਗਾ ਬਹੁਤ ਵੱਡਾ। ਬਦਲਵਾਂ ਕੋਈ ਪ੍ਰਬੰਧ ਹਾਲੇ ਤੱਕ ਉਹਨਾਂ ਤੋਂ ਹੋਇਆ ਨਹੀਂ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਭਾਰਤ ਨੇ ਯੂਨਾਈਟਿਡ ਨੇਸ਼ਨ ਜਿਹੜੀ UNO ਦੀ ਜਿਹੜੀ ਸਿਕਿਉਰਿਟੀ ਕੌਂਸਲ ਹੈ, ਉਸ ਦੇ ਵਿੱਚ ਕੱਲ੍ਹ ਸ਼ੁਕਰ ਹੈ ਕਿ ਗਾਜ਼ਾ ਦੇ ਵਿੱਚ ਸੀਜ਼ਬੰਦੀ ਦਾ, ਉੱਥੋਂ ਦੀ ਜੰਗਬੰਦੀ ਦਾ ਉਹਨੇ ਸਮਰਥਨ ਕੀਤਾ, ਕਿਹਾ ਵੀ ਇਹ ਹੋਵੇ। ਪਰ ਪਿਛਲੇ ਮਹੀਨੇ ਜੂਨ ਦੇ ਵਿੱਚ ਜਦੋਂ ਜਿਹੜੀ ਜਨਰਲ ਅਸੈਂਬਲੀ ਦੀ ਮੀਟਿੰਗ ਸੀ, ਉੱਥੇ ਐਬਸੈਂਟ ਹੀ ਹੋ ਗਿਆ ਸੀ ਭਾਰਤ। ਤੇ ਇੱਕ ਹੋਰ ਗੱਲ ਵੀ ਉੱਥੇ ਦਾ ਹਾਲਤ ਇੰਨੀ ਬੁਰੀ ਹੈ ਵੀ ਭੁੱਖਮਰੀ ਨਾਲ ਤੇ ਕੁਪੋਸ਼ਣ ਨਾਲ ਲੋਕ ਮਰ ਰਹੇ ਹੈ। ਉਹਨੂੰ ਲੋਕ, ਜਿਹੜੀਆਂ ਅੰਤਰਰਾਸ਼ਟਰੀ ਰਿਪੋਰਟਾਂ ਨੇ ਉਹ ਦੱਸਦੀਆਂ ਨੇ ਵੀ ਉਹ ਇੱਕ ਕਿਸਮ ਦੀ ਮਾਸ ਸਟਾਰਵੇਸ਼ਨ ਹੈ, ਵੱਡੀ ਪੱਧਰ ਦੇ ਉੱਤੇ ਮਹਾਮਾਰੀ ਨਾਲ ਲੋਕ ਮਰਨ ਵਾਲੇ ਪਏ ਹੈ ਉੱਥੇ। ਉੱਥੇ ਇੱਕ ਬਹੁਤ ਵੱਡਾ ਹਸਪਤਾਲ ਹੈ, ਉੱਥੋਂ ਦੇ ਡਾਕਟਰ ਨੇ, ਨਾਸਰ ਹਸਪਤਾਲ, ਉੱਥੋਂ ਦੇ ਡਾਕਟਰ ਅਹਿਮਦ ਅਲ ਫਰਾ ਨੇ, ਉਹ ਕਹਿੰਦੇ ਵੀ ਤੁਸੀਂ ਬਾਕੀ ਬੱਚਿਆਂ ਦੀ ਗੱਲ ਛੱਡ ਦਿਓ, ਹੋਰ ਦੀ ਛੱਡ ਦਿਓ, ਮੈਨੂੰ ਆਪ ਨੂੰ ਰੋਟੀ ਲਈ ਇਸ ਹਸਪਤਾਲ ਦੀ ਡਿਊਟੀ ਤੋਂ ਬਾਅਦ ਕਾਫੀ ਤਰੱਦਦ ਕਰਨਾ ਪੈਂਦਾ ਮੈਨੂੰ ਰੋਟੀ ਮਿਲ ਜੇ। ਸੋ ਐਡਾ ਬੁਰਾ ਹਾਲ ਹੋਇਆ ਪਿਆ। ਤੇ ਨਾਲ ਜਿਹੜੀਆਂ ਚਾਰ ਅੰਤਰਰਾਸ਼ਟਰੀ ਖਬਰਾਂ ਦੀਆਂ ਏਜੰਸੀਆਂ ਨੇ, BBC ਉਹਨਾਂ ਚੋਂ, AFP, ਤੇ ਐਸੋਸੀਏਟਿਡ ਪ੍ਰੈਸ, AP, ਰਿਊਟਰਸ, ਇਹਨਾਂ ਚਾਰਾਂ ਨੇ ਵੀ ਕਿਹਾ ਵੀ ਸਾਨੂੰ ਆਪਣੇ ਤਾਂ ਪੱਤਰਕਾਰ ਉੱਥੇ ਭੇਜਣ ਦੀ ਆਗਿਆ ਨਹੀਂ ਦਿੰਦਾ ਇਜ਼ਰਾਈਲ, ਜਿਹੜੇ ਉੱਥੋਂ ਲੋਕਲ ਪੱਤਰਕਾਰ ਸਾਨੂੰ ਰਿਪੋਰਟਾਂ ਦਿੰਦੇ ਆ, ਅਸੀਂ ਦੁਨੀਆ ਨੂੰ ਦੱਸਦੇ ਆ, ਉਹਨਾਂ ਨੂੰ ਵੀ ਭੁੱਖਮਰੀ ਦਾ ਤੇ ਬਾਕੀ ਖਤਰਾ ਬਣਿਆ ਪਿਆ ਹੈਗਾ ਤੇ ਇਹ ਜੰਗ ਜਿੰਨੀ ਛੇਤੀ ਖਤਮ ਹੋ ਜੇ ਓਨੀ ਚੰਗੀ ਹੈ। ਦੂਜੇ ਬੰਨੇ ਫਰਾਂਸ ਨੇ ਕਿਹਾ ਕਿ ਅਸੀਂ ਜਿਹੜਾ ਫਲਸਤੀਨ ਸਟੇਟ ਹੈ ਉਸ ਨੂੰ ਮਾਨਤਾ ਦਿਆਂਗੇ ਤੇ ਜਿਹੜੀ ਹੁਣ ਆਉਣ ਵਾਲੀ UNO ਦੀ ਜਨਰਲ ਅਸੈਂਬਲੀ ਦੀ ਹੈ, ਉਹਦੇ ਵਿੱਚ ਅਸੀਂ ਇਹ ਮਤਾ ਲਿਆਵਾਂਗੇ ਵੀ ਅਸੀਂ ਉਹਨੂੰ ਮਾਨਤਾ ਦਿੰਦੇ ਹਾਂ। ਜਿਹੜਾ G7 ਦਾ ਗਰੁੱਪ ਹੈਗਾ, ਜਿਹੜੇ ਬਹੁਤ ਵੱਡੇ ਉਦਯੋਗਿਕ ਤੌਰ ਤੇ ਜਿਹੜੇ ਸਭ ਤੋਂ ਵੱਧ ਤਰੱਕੀ ਵਾਲੇ ਦੇਸ਼ ਨੇ, ਉਹਨਾਂ ਚੋਂ ਇੱਕੋ ਇੱਕ ਮੁਲਕ ਹੈ ਫਰਾਂਸ, ਜਿਹੜੇ ਨੇ ਇੱਧਰਲੇ ਪਾਸੇ ਮੋੜਾ ਕੱਟਿਆ ਹੈਗਾ। ਸੋ ਭਾਰਤ ਸਰਕਾਰ ਨੂੰ ਤਾਂ ਸਗੋਂ ਇਹਦਾ ਚੈਂਪੀਅਨ ਬਣਨਾ ਚਾਹੀਦਾ ਸੀ। ਅਸੀਂ ਚੈਂਪੀਅਨ ਰਹੇ ਹਾਂ ਪਹਿਲਾਂ ਤੋਂ, 1947 ਤੋਂ, ਕਿ ਵੀ ਇਸ ਮੁੱਦੇ ਨੂੰ ਇਸ ਤਰ੍ਹਾਂ ਨਾਲ ਨਜਿੱਠਿਆ ਜਾਵੇ ਤਾਂ ਕਿ ਇਜ਼ਰਾਈਲ ਜੋ ਕੁਛ ਉੱਥੇ ਜਿੰਨੇ ਅੰਤਰਰਾਸ਼ਟਰੀ ਕਾਨੂੰਨ ਨੇ, ਉਹ ਕੋਈ ਕਾਨੂੰਨ ਅਜਿਹਾ ਨਹੀਂ ਜਿਹਦੀ ਉਹਨੇ ਉਲੰਘਣਾ ਨਾ ਕੀਤੀ ਹੋਵੇ ਤੇ ਕਿਸੇ ਨੂੰ ਟਿੱਚ ਕਰਕੇ ਨਹੀਂ ਜਾਣਦਾ। ਪੱਤਰਕਾਰਾਂ ਨੂੰ ਉੱਥੇ ਵੜਨ ਨਹੀਂ ਦਿੰਦਾ ਵਿਦੇਸ਼ੀਆਂ ਨੂੰ, ਆਹੀ ਉਹਨਾਂ ਨੇ ਕਿਹਾ। ਵੀ ਅਸੀਂ ਤਾਂ ਉੱਥੇ ਲੋਕਲ ਪੱਤਰਕਾਰਾਂ ਤੇ ਡਿਪੈਂਡ ਕਰਦੇ ਹਾਂ, ਉਹ ਵੀ ਵਿਚਾਰੇ ਮਰਨ ਕਿਨਾਰੇ ਹੋਏ ਪਏ ਆ। ਸੋ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ, ਉਹ ਇਹ ਹੈ ਕਿ ਜਨਤਾ ਦਲ ਯੂਨਾਈਟਿਡ ਦਾ ਜਿਹੜਾ MP Girdhari Yadav ਜੀ ਨੇ ਕੱਲ੍ਹ ਬਿਹਾਰ 'ਚ ਹੋ ਰਹੀ ਜਿਹੜੀ ਵੋਟਰਾਂ ਦੀ ਦੁਬਾਰਾ ਨਿਰੀਖਣ ਹੈ, ਉਹਦੇ ਉੱਤੇ ਕਿਹਾ ਸੀਗਾ ਵੀ ਇਹ ਇੱਕ ਤੁਗਲਕੀ ਫਰਮਾਨ ਹੈਗਾ, ਮੈਨੂੰ ਆਪ ਨੂੰ 10 ਦਿਨ ਲੱਗ ਗਏ ਆਪਣੇ ਕਾਗਜ਼ ਬਣਾਉਣ ਲਈ। ਉਸ ਨੂੰ ਉਹਦੀ ਪਾਰਟੀ ਨੇ ਸ਼ੋਅ ਕਾਜ਼ ਨੋਟਿਸ ਜਾਰੀ ਕਰਤਾ ਵੀ ਤੇਰੇ ਕਹਿਣ ਨਾਲ ਤਾਂ ਜਿਹੜੇ ਵਿਰੋਧੀ ਕਹਿੰਦੇ ਆ ਉਹ ਉਹੀ ਗੱਲਾਂ ਨੂੰ ਉਹ ਮਿਲ ਗਈ, ਤੂੰ ਆਪਣਾ ਕਾਰਨ ਦੱਸ। ਜਾਣੀ ਸੱਚ ਬੋਲਣਾ ਵੀ ਪਾਰਟੀਆਂ ਨੂੰ ਚੁਭਣ ਲੱਗ ਗਿਆ। ਚਾਹੀਦਾ ਇਹ ਹੈ ਵੀ ਪਾਰਟੀਆਂ ਦੇ ਅੰਦਰ ਇਹਦਾ ਮੰਥਨ ਹੋਵੇ ਵੀ ਆਪਾਂ ਕਿਉਂ ਗਲਤ ਰਾਹ ਪਏ ਹੋਏ ਹਾਂ, ਅਸੀਂ ਵੀ ਕਿਉਂ ਨਹੀਂ ਵਿਰੋਧ ਕਰਦੇ ਵਿਰੋਧੀਆਂ ਦੀ ਤਰ੍ਹਾਂ, ਗੱਲ ਹੀ ਗਲਤ ਹੈ ਜਦੋਂ। ਸੋ ਇਹ ਇੱਕ ਦੂਸਰੀ ਗੱਲ। ਲਾਸਟ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਹੈ ਕਿ ਬਰਤਾਨੀਆ ਦੀ ਜਿਹੜੀ ਲੇਬਰ ਪਾਰਟੀ ਦਾ ਪੁਰਾਣਾ ਆਗੂ ਰਿਹਾ ਹੈਗਾ ਜਰਮੀ ਕੋਰਬਾਈਨ, ਉਹ ਆਪਣੀ ਪਾਰਟੀ ਤੋਂ ਤਾਂ ਕਾਫੀ ਦੇਰ ਤੋਂ ਦੁਖੀ ਹੋਇਆ ਹੋਇਆ ਸੀ ਤੇ ਉਹਦਾ ਵੱਡਾ ਲੀਡਰ ਵੀ ਰਿਹਾ ਉਹ ਕਿਸੇ ਟਾਈਮ। ਉਸ ਨੇ ਕਿਹਾ ਵੀ ਅਸੀਂ ਹੁਣ ਇੱਕ ਨਵੀਂ ਪਾਰਟੀ ਬਣਾ ਰਹੇ ਹਾਂ। ਉੱਥੇ ਦੋ ਪਾਰਟੀਆਂ ਜਿਹੜੀਆਂ ਨੇ, ਉਹਨਾਂ ਦੇ ਵਿਰੁੱਧ ਇੱਕ ਤੀਜੀ ਪਾਰਟੀ ਉੱਭਰਨ ਲੱਗੀ ਹੈ, ਬਣਨ ਲੱਗੀ ਹੈ। ਅਮਰੀਕਾ ਦੇ ਵਿੱਚ ਵੀ ਦੋ ਹੀ ਹੈ, ਫਰਾਂਸ ਦੇ ਵਿੱਚ ਵੀ ਆਮ ਤੌਰ ਤੇ ਹੁਣ ਉੱਥੇ ਜਿਹੜਾ ਹੈਗਾ ਸੱਜੇ ਪੱਖੀ ਉਭਾਰ ਹੈ, ਦੁਨੀਆ ਦੇ ਵਿੱਚ ਬਾਕੀ ਥਾਵਾਂ ਤੇ ਸੱਜੇ ਪੱਖੀ ਉਭਾਰ ਹੈ, ਪਰ ਇਹ ਬਰਤਾਨੀਆ ਦੀ ਖਬਰ ਇੱਕ ਦੂਜੇ ਪਾਸੇ ਹੈ। ਉਸ ਨੇ ਕਿਹਾ ਵੀ ਅਸੀਂ ਇੱਕ ਖੱਬੇ ਪੱਖੀ ਨਵੀਂ ਜਿਹੜੀ ਹੈ, ਜਿਹੜੀ ਖੱਬੇ ਪੱਖੀ ਰੁਝਾਨ ਵਾਲੀ ਰਾਜਨੀਤਿਕ ਪਾਰਟੀ ਬਣਾਉਣ ਜਾ ਰਹੇ ਹਾਂ ਤੇ ਉਹਨਾਂ ਨੇ ਉਹਦੀ ਵੈਬਸਾਈਟ ਵੀ ਬਣਾਈ ਹੈ ਜਿਹਦਾ ਨਾਂ ਹੈ yourparty.uk।
UK, yourparty.uk। ਉਹਨਾਂ ਨੇ ਕਿਹਾ ਵੀ ਪਾਰਟੀ ਦਾ ਨਾਂ ਅਸੀਂ ਠਹਿਰ ਕੇ ਲਿਖਾਂਗੇ ਤੇ ਉਹਨਾਂ ਨੂੰ ਬਹੁਤ ਵੱਡਾ ਸਮਰਥਨ ਮਿਲ ਰਿਹਾ ਹੈ ਉਸ ਵੈਬਸਾਈਟ ਦੇ ਉੱਤੇ। ਲੋਕ ਧੜਾ ਧੜ ਕਹਿ ਰਹੇ ਵੀ ਅਸੀਂ ਵੀ ਇਹਦੇ ਸ਼ਾਮਲ ਹੋਵਾਂਗੇ। ਉਹਨਾਂ ਨੇ ਜਿਹੜਾ ਨਾਅਰਾ ਲਾਇਆ ਹੈ, ਉਹ ਲਾਇਆ ਵੀ ਅਸੀਂ ਜਿਹੜੀ ਆਹ ਧਨ ਦੌਲਤ ਹੈ ਸਾਡੇ ਦੇਸ਼ ਦਾ, ਬਰਤਾਨੀਆਂ ਦਾ, ਤੇ ਜਿਹੜੀ ਤਾਕਤ ਹੈ ਉਹ ਲੋਕਾਂ 'ਚ ਵੰਡਾਂਗੇ, ਉਹ ਲੋਕਾਂ 'ਚ ਜਾਊਗੀ ਤੇ ਧਨ ਦੌਲਤ ਵੀ ਲੋਕਾਂ 'ਚ ਜਾਊਗਾ। ਜਿਹੜੇ ਕਾਰਪੋਰੇਟ ਲੁੱਟਦੇ ਆ, ਇਹਨਾਂ ਦੇ ਵਿਰੁੱਧ ਅਸੀਂ ਕਾਰਵਾਈ ਕਰਾਂਗੇ। ਸੋ ਇਹ ਦੋ ਜਿਹੜੇ ਉਲਟ ਰੁਝਾਨ ਨੇ ਸਾਰੀ ਦੁਨੀਆ ਦੇ ਵਿੱਚ। ਇਟਲੀ 'ਚ ਸੱਜੇ ਪੱਖੀ ਪ੍ਰਧਾਨ ਮੰਤਰੀ ਬਣੀ ਬੈਠੀ ਹੈ, ਫਰਾਂਸ ਦੇ ਵਿੱਚ ਸੱਜੇ ਪੱਖੀ ਬਹੁਤ ਵੱਡੇ ਉਭਾਰ ਤੇ ਨੇ, ਜਰਮਨੀ ਦੇ ਵਿੱਚ ਨਾਜੀ ਵਾਲੇ ਜਿਹੜੇ ਹੈ ਉਹ ਦੁਬਾਰਾ ਤੋਂ ਫਿਰ ਸਿਰ ਚੁੱਕ ਰਹੇ ਹੈ। ਬਾਕੀ ਬਹੁਤ ਸਾਰੇ ਮੁਲਕਾਂ ਦੇ ਵਿੱਚ, ਜਿਹੜਾ ਆਪਣਾ ਅਰਜਨਟੀਨਾ ਹੈ, ਉੱਥੇ ਸੱਜੇ ਪੱਖੀ ਦਾ ਇੱਕ ਬੰਦਾ ਆਗੂ ਬਣਿਆ ਗਾ। ਪਰ ਇਹਦੇ ਉਲਟ ਦੋ ਥਾਵਾਂ ਤੋਂ ਚੰਗੇ ਰੁਝਾਨ ਇਹ ਆ ਰਿਹਾ, ਇੱਕ ਤਾਂ ਇਹ ਬਰਤਾਨੀਆ ਦਾ ਤੇ ਦੂਜਾ ਜਿਹੜਾ ਆਪਣੇ ਨਿਊਯਾਰਕ ਸਿਟੀ ਦਾ ਜਿਹੜਾ ਮੇਅਰ ਬਣਨ ਲਈ ਆਪਣੀ ਪਾਰਟੀ ਦਾ ਆਗੂ ਚੁਣਿਆ ਗਿਆ, ਉਹ ਚੋਣ ਲੜਨ ਲਈ ਜਿਹੜੀ ਨਵੰਬਰ 'ਚ ਹੋਣੀ ਹੈ, ਉਹਨੇ ਵੀ ਇਸੇ ਕਿਸਮ ਦੀਆਂ ਕੁਝ ਗੱਲਾਂ ਕੀਤੀਆਂ ਨੇ। ਸੋ ਜਿਹੜਾ ਪੂੰਜੀਵਾਦ ਹੈ ਉਹ ਲੋਕਾਂ ਦੀਆਂ ਸਮੱਸਿਆਵਾਂ ਹੱਲ ਤਾਂ ਕਰ ਨਹੀਂ ਸਕਦਾ, ਸਬਜ਼ ਬਾਗ ਦਿਖਾ ਦਿੰਦਾ ਹੈ, ਕੁਝ ਦੇਰ ਬਾਅਦ ਉਹਨਾਂ ਦੀਆਂ ਜਿਹੜੀਆਂ ਨੇ ਉਹਨਾਂ ਲੋਕਾਂ ਦੀ ਨਿਰਾਸ਼ਤਾ ਆਉਂਦੀ ਹੈ। ਲੋਕ ਉਹਨਾਂ ਜਿਹੜੇ ਪਾਰਟੀਆਂ ਦੀਆਂ ਪਾਰਟੀਆਂ ਹੁੰਦੀਆਂ ਨੇ ਰਾਜ ਕਰਦੀਆਂ, ਉਹਨਾਂ ਨਾਲ ਨਾਰਾਜ਼ਗੀ ਕਰਦੇ ਹੋਏ ਕਈ ਵਾਰ ਸੱਜੇ ਪਾਸੇ ਚਲੇ ਜਾਂਦੇ ਹੈ ਤੇ ਜੇ ਕੋਈ ਲੋਕ ਹਿੰਮਤ ਕਰਕੇ ਉਹਨਾਂ ਨੂੰ ਖੱਬੇ ਪੱਖ ਵਾਲੀ ਪਾਸੇ ਲੈ ਕੇ ਜਾਣਗੇ ਤਾਂ ਲੋਕਾਂ ਨੇ ਉਧਰ ਨੂੰ ਰੁਝਾਨ ਜ਼ਿਆਦਾ ਵਧਾ ਦੇਣਾ ਹੈ। ਅਸੀਂ ਉਮੀਦ ਕਰਦੇ ਹਾਂ ਕਿ ਬਰਤਾਨੀਆ ਦੇ ਵਿੱਚ ਇੱਕ ਤੀਜੀ ਜਿਹੜੀ ਕਰੂੰਗਲ ਫੁੱਟ ਰਹੀ ਹੈ ਇੱਕ ਚੰਗੀ, ਉਹ ਗਾਹਾਂ ਵਧੂ ਫੁੱਲੂਗੀ ਤੇ ਇੱਕ ਦੁਨੀਆ ਦੇ ਲੋਕਾਂ ਨੂੰ ਇੱਕ ਨਵਾਂ ਰਾਹ ਦਿਖਾਊਗੀ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।